ਯੁੱਧ ਨਸ਼ਿਆਂ ਦੇ ਵਿਰੁੱਧ ਸ਼ੁਰੂ ਕੀਤਾ ਤੇ ਬਹੁਤ ਸਾਰੇ ਲੋਕਾਂ ਨੇ ਆਪ ਮਤਲਬ ਜਿਹੜਾ ਪੁਲਿਸ ਨੂੰ ਸਾਨੂੰ ਆ ਕੇ ਦੱਸਿਆ ਕਿ ਸਾਡੇ ਪਿੰਡ 'ਚ ਆਹ ਵੀ ਬੰਦਾ ਵੇਚਦਾ, ਸਾਡੇ ਪਿੰਡ 'ਚ ਆਹ ਵੀ ਵੇਚਦਾ। ਇਸੇ ਤਰ੍ਹਾਂ ਹੁਣ ਜਿਹੜਾ ਜੇ ਕੋਈ ਸ਼ਰਾਬ ਵਾਲਾ ਏਦਾਂ ਫੜਿਆ ਗਿਆ, ਕੋਈ ਮਤਲਬ ਕੋਈ ਝੋਲੇ 'ਚ ਪਾਈ ਫਿਰਦਾ, ਕੋਈ ਬੋਰੀ 'ਚ ਪਾਈ ਫਿਰਦਾ, ਜਿੱਥੇ ਮਰਜ਼ੀ ਪਾਈ ਫਿਰਦਾ, ਕਿਸੇ ਵੀ ਪਿੰਡ ਦੇ ਵਿੱਚ ਹੋਵੇ, ਮੈਂ ਤੁਹਾਨੂੰ ਕਿਹਾ ਵੀ ਕਿੱਡਾ ਵੱਡਾ ਬੰਦਾ ਹੋਵੇ, ਕਿਸੇ ਪਿੰਡ 'ਚ ਹੋਵੇ, ਕਿਸੇ ਬੰਦੇ ਨੂੰ ਮਾਫ ਨਹੀਂ ਕਰਾਂਗੇ ਜੀ, ਭਾਵੇਂ ਜੋ ਮਰਜ਼ੀ।
ਧਾਲੀਵਾਲ ਸਾਹਿਬ, ਜਿਹੜੀ ਸਿਆਸਤ ਹੋ ਰਹੀ ਹੈ,
ਧਾਲੀਵਾਲ ਸਾਹਿਬ, ਕਈ ਵਾਰੀ ਕੀ ਹੁੰਦਾ ਕਿ
ਹਾਂਜੀ,
ਸਿਆਸਤ ਬੜੀ ਹੋ ਰਹੀ ਹੈ ਜੀ, ਉਸ ਚੀਜ਼ ਨੂੰ ਕਿੱਦਾਂ ਦੇਖਦੇ ਹੋ?
ਜਿਹੜਾ ਬੰਦਾ ਸਿਆਸਤ ਕਰਦੇ ਕਰੀ ਜਾਂਦਾ, ਉਹ ਤੇ ਲਾਸ਼ਾਂ ਦੇ ਸਿਆਸਤ ਹੀ ਕਰਦੇ ਤੇ ਉਹਨਾਂ ਕੰਮ ਥੋੜਾ ਕੋਈ ਕੀਤਾ।
ਬਾਈਆਂ ਦੇ ਰਹੇ ਆ। ਧਾਲੀਵਾਲ ਸਾਹਿਬ,
ਕਿੰਨੇ ਬੰਦੇ ਚੈੱਕ ਦਿੱਤੇ ਜੀ?
ਸਮਝਦੇ ਕਿ ਨਹੀਂ ਗੱਲ?
ਕਿੰਨੇ ਬੰਦਿਆਂ ਨੂੰ ਚੈੱਕ ਦੇ ਰਹੇ ਹੋ ਅੱਜ?
ਅਸੀਂ 22 ਬੰਦਿਆਂ ਨੂੰ ਅਸੀਂ ਬਿਲਕੁਲ ਜਿਹੜੀ ਆ ਬਿਲਕੁਲ ਅਸੀਂ ਸਰ ਬਿਲਕੁਲ ਮਤਲਬ ਸਿਆਸਤ ਨਹੀਂ ਕਰਾਂਗੇ।
ਬਾਈ ਇੱਕ ਤਾਂ ਇੱਕ ਬਸ ਆਖਰੀ ਜੀ।
ਅਸੀਂ ਦਿਲੋਂ ਹਮਦਰਦੀ ਕਰਦੇ ਹਾਂ। ਸਰਕਾਰ ਚਟਾਨ ਦੀ ਤਰ੍ਹਾਂ ਇਹਨਾਂ ਪਰਿਵਾਰਾਂ ਦੇ ਨਾਲ ਖੜੀ ਹੈ। ਜਿਹੜੇ ਲੋਕ ਸਿਆਸਤ ਕਰਦੇ ਆ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਆ, ਉਹ ਭਰਾਓ ਜਾਣ ਦਿਓ ਗੁੱਸੇ ਨੂੰ। ਤੁਹਾਡੀਆਂ ਸਿਆਸਤਾਂ ਕੀਤੀਆਂ ਪੰਜਾਬ ਦੇ ਲੋਕ ਭੁਗਤਣ ਦੇ।
ਧਾਲੀਵਾਲ ਜੀ,
ਪਹਿਲੀ ਗੱਲ ਤੇ ਨਸ਼ਾ ਕਰੋ ਹੀ ਨਾ।
ਜੀ
ਪਹਿਲੀ ਗੱਲ ਤੇ ਸ਼ਰਾਬ ਪੀਣੀ ਵੈਸੇ ਹਾਨੀਕਾਰਕ ਹੈ।
ਜੀ।
ਕੋਈ ਵੀ ਨਸ਼ਾ ਕਰਨਾ, ਸਮੈਕ ਪੀਣਾ, ਅਫੀਮ ਖਾਣਾ ਸਭ ਸਰੀਰ ਲਈ ਹਾਨੀਕਾਰਕ, ਨਸ਼ਾ ਨਹੀਂ ਕਰਨਾ ਚਾਹੀਦਾ। ਪਰ ਜੇ ਤੁਸੀਂ ਕਰਨਾ ਵੀ ਆ ਤੇ ਘੱਟੋ ਘੱਟ ਕੇ ਮਾਨਤਾ ਪ੍ਰਾਪਤ ਮਤਲਬ ਠੇਕੇ ਤੋਂ, ਮਨਜ਼ੂਰਸ਼ੁਦਾ ਠੇਕੇ ਤੋਂ ਲੈ ਕੇ ਆਓ, ਥੋੜੀ ਪੀ ਲਓ ਜੇ ਤੁਸੀਂ ਪੀਣੀ ਹੈ। ਪਹਿਲੀ ਗੱਲ ਤਾਂ ਮੈਂ ਤਾਂ ਕਹਿੰਦਾ ਪੀਓ ਹੀ ਨਾ। ਐਦਾਂ ਜਿਹੜੇ ਲੋਕ ਵੇਚਦੇ ਫਿਰਦੇ ਆ ਉਹਨਾਂ ਲੋਕਾਂ ਨੂੰ ਮੂੰਹ ਨਾ ਲਾਓ, ਜ਼ਹਿਰ ਵੇਚਦੇ ਫਿਰਦੇ ਆ। ਆ ਜ਼ਹਿਰ ਦਾ ਹੀ ਸਿੱਟਾ ਕਿ ਆਪਾਂ ਕਿੱਥੇ ਦੇਖ ਲਓ ਪਹੁੰਚ ਗਏ। ਸਮਝਦੇ ਕਿ ਨਹੀਂ ਗੱਲ?
ਧਾਲੀਵਾਲ ਸਾਹਿਬ,
ਮਤਲਬ ਪੰਚਾਇਤਾਂ ਨੂੰ ਮਤਲਬ ਇਹ ਗੱਲ ਤਾਂ ਪਹਿਲਾਂ ਵੀ ਕੀਤੀ ਹੈ, ਹੁਣ ਵੀ ਕਰ ਰਹੇ, ਲਗਾਤਾਰ ਕਰ ਰਹੇ। ਸਾਡਾ ਮੁੱਖ ਮੁੱਦਾ ਹੈਗਾ ਕਿ ਜਿਹੜੇ ਨਸ਼ੇ ਆ, ਜਿਹੜਾ ਪਿਛਲੇ 20-25 ਸਾਲ ਤੋਂ ਗੰਦ ਪਿਆ ਵੀ ਇਹਨੂੰ ਜਿਹੜਾ ਕਿੱਦਾਂ ਕੰਟਰੋਲ ਕੀਤਾ ਜਾਵੇ। ਸਮਝਦੇ ਕਿ ਨਹੀਂ ਗੱਲ? ਇਹਨੂੰ ਆਪਾਂ ਕੰਟਰੋਲ ਕਰ ਰਹੇ ਹਾਂ, ਕਰ ਦਿਆਂਗੇ ਆਪਾਂ, ਕਿਉਂਕਿ ਟਾਈਮ ਤਾਂ ਲੱਗੂਗਾ ਪਰ ਕਰ ਦਿਆਂਗੇ ਆਪਾਂ, ਕੋਈ
ਮੰਤਰੀ
ਇਹਨਾਂ ਪਰਿਵਾਰਾਂ ਦੇ ਸੰਪਰਕ
ਗੱਲ।
ਸਾਹਿਬ, ਜਿਹੜੇ ਵੱਡੇ ਮਗਰਮੱਛ ਨੇ, ਜਿਹੜੇ ਹੈਗੇ ਨੇ।
'ਚ ਰਹੋਗੇ? ਇਹਨਾਂ ਪਰਿਵਾਰਾਂ ਦੇ ਸੰਪਰਕ
ਦੇਖੋ, ਵੱਡੇ ਮਗਰਮੱਛ ਦਿੱਲੀ ਤੱਕ ਤੇ ਚੱਲ ਗਿਆ ਕੰਮ, ਉਹ ਦਿੱਲੀਓਂ ਫੜ ਕੇ ਲੈ ਆਂਦੇ ਜਿਹੜੇ ਬਣਾਉਂਦੇ ਸੀ।
ਜੀ ਜੀ।
ਸਮਝਦੇ ਕਿ ਨਹੀਂ ਗੱਲ? ਆਪਾਂ ਕਿੱਥੋਂ ਕਿੱਥੋਂ ਮਤਲਬ ਫੜ ਕੇ ਲੈ ਆਂਦੇ ਬੰਦੇ। ਆਪਾਂ ਨੂੰ ਜਿੱਥੇ ਪਤਾ ਲੱਗਦਾ ਆਪਾਂ ਉੱਥੋਂ ਤੱਕ ਬੰਦੇ ਫੜ ਕੇ ਲਿਆਂਦੇ ਆ ਔਰ ਲਿਆਵਾਂਗੇ। ਔਰ ਕੋਈ ਵੀ ਬੰਦਾ ਜਿਹਨੇ ਮਜੀਠਾ ਕੀ ਕਿਤੇ ਹੋਰ ਵੀ ਗਲਤ ਕੰਮ ਕੀਤਾ, ਗਲਤ ਕਿਤੇ ਸ਼ਰਾਬ ਵਰਤਾਈ ਆ, ਕਿਤੇ ਸਮੈਕ ਵਰਤਾਈ, ਹਰ ਬੰਦੇ ਦੇ ਖਿਲਾਫ ਸਖਤ ਕਾਰਵਾਈ ਹੋਊ।
ਇਹਨਾਂ ਪਰਿਵਾਰਾਂ ਨਾਲ ਰੈਗੂਲਰ ਸੰਪਰਕ 'ਚ ਰਹੋਗੇ ਧਾਲੀਵਾਲ ਸਾਹਿਬ?
ਮੰਤਰੀ ਸਾਹਿਬ।
ਸਰ ਵੇਖੋ, ਤੁਸੀਂ ਸੰਪਰਕ ਤੇ ਛੱਡ ਦਿਓ, ਤੁਸੀਂ ਦੇਖੋ ਆਪਾਂ ਤੀਜੇ ਦਿਨ ਬਾਅਦ ਆ ਗਏ।